ایہہ آ گئے ساڈے سندھو صاحب، سرھوں وڈھدے وڈھدے ساڈے تک ریڑھا لے کے پٹھے وڈھ کے۔ سویر the time آ، وج گئے نیں 8۔ پتا نئیں کی سوچدے ہوندے ਸੰਧੂ ਸਾਹਿਬ। ਆਇਆ, ਆਇਆ ਸੰਧੂ। میں ਸੰਧੂ ਸਾਹਿਬ ਵੀਡੀਓ ਬਣਾ ਲਈਏ। ਉਹ ਟੱਕਰ ਆ ਗਿਆ ਕਿ ਪੈ ਨਾ ਜਾਵੇ। ਨਹੀਂ ਐ। ਚੱਲ ਓਏ, ਪਰੇ ਹੋ ਜਾ। ਕੱਢ ਦੇ ਰੇੜ੍ਹਾ। 2 ਮਿੰਟ ਰੁਕ, ਮੈਂ ਬਹਿਣਾ ਉੱਤੇ। ਰੋਕ ਸੰਧੂ ਓਏ। ਨਹੀਂ, ਵਧੀਆ ਸਰ੍ਹੋਂ ਨਿਕਲਦੀ।
ਜਿੰਨੀ ਕੁ ਆਹ ਗੁੱਟ 'ਚ ਪਈ ਨਾ, ਇੰਨੀ ਕੁ ਲਾਮ ਦੀ ਲਾ ਲਾ।
ਸੰਧੂ, ਸ਼ਾਮੀਂ ਪੱਠੇ ਵੱਢਦੇ ਕਿ ਸਵੇਰੇ? ਹਾਂ, ਬਾਕੀ। ਅੱਛਾ। ਕੱਟਾ ਐਂਟੀ ਸ਼ੇਕ ਲਾਉਣਾ ਪੈਣਾ, ਐਂਟੀ ਸ਼ੇਕ। ਆਹੋ, ਇੰਨੇ ਨਾਲ ਯਾਰ ਅੱਧੇ ਵੱਢੇ ਹੋਣਾ, ਅੱਧੇ ਟਾਈਮ ਮਿੰਟ ਲੱਗਦਾ। ਚੱਲ ਓਏ। میرے حساب سے 10 دن ਮਾਰ ਕੇ ਕਣਕਾਂ ਲੈਣਗੀਆਂ। ਜ਼ਿਆਦੇ ਆ। ਆਹ ਬੱਦਲ ਬੁੱਦਲ ਚ ਬੰਦੇ ਫਿਰਦੇ ਨਾ। ਹੈਂ? ਹਾਂ ਹਾਂ। ਅੱਜ? ਹਾਂ। ਅੱਜ 9 ਆ, 9 ਹੋ ਗਈ। ਹਾਂ। ਕਿਹੜਾ ਹੈ ਗਰਾਂ ਸਾਡਾ? ਨਾਲੇ ਫੁੱਫੜ ਗਿਆ ਏ ਪਿੱਛੇ ਨੂੰ ਉੱਧਰ ਨੂੰ। ਲਾਈਟ ਆਈ ਕਿ ਨਹੀਂ? ਮੈਂ ਪਾਣੀ ਲਾਉਣਾ ਪੱਠਿਆਂ ਨੂੰ ਯਾਰ। ਮੈਂ ਇਰਾਦਾ ਬਣਦਾ ਇਹਨਾਂ ਨੂੰ ਲਾ ਦਾਂ ਪੱਠਿਆਂ ਨੂੰ।
ਆਹ ਸਾਲਾ ਟਰੈਕਟਰ ਨਾਲ ਵੀ ਰਹਿੰਦਾ, ਉਹਦੇ ਨਾਲ ਵੀ ਰਹਿੰਦਾ, ਗੱਡੇ ਨਾਲ ਨਾ। ਭੈਣ, ਮੈਂ اک دن ਪੈ ਗਿਆ ਮੈਨੂੰ ਭਰਾਵਾ ਇਹ। ਟਰੈਕਟਰ ਤੁਹਾਡਾ ਜਿੱਦਣ ਲੈ ਕੇ ਆਇਆ ਮੈਂ ਘਰੇ, ਜਿੱਦਣ ਪੈੜ ਸੁੱਟਣ ਲਾਹ ਕੇ ਲੈ ਗਿਆ। ਬਦਮਾਸ਼ੀ ਤੇ ਵਿਖਾਉਣੀ ਵਿਖਾਉਣੀ। ਚੱਲ, ਚੱਲ, ਚੜ੍ਹ ਜਾ, ਚੜ੍ਹ ਜਾ, ਚੜ੍ਹ ਜਾ। ਰੋਕ ਲਾ ਫੇਰ, ਆਪਾਂ ਦੂਜੇ ਲੈ ਆਈਏ। ਉਤਰਾਂ। ਸੁੱਟ ਦੇ ਗਾ ਕਿ ਨਹੀਂ? ਚੱਲ ਐ।
ਬੇਬੇ والے دی بھیڑ ہو گئی۔
ਫੇਰ ਤੂੰ ਛੱਡਿਆ ਈ ਡੰਗਰ ਕੱਲ੍ਹ? ਉਹ ਵਾਲਾ ਤਾਂ ਵਿਹਲਾ ਮੈਨੂੰ ਹੀ ਆ।
ਓਏ, ਬੰਦਿਆਂ ਨਾਲ ਕੱਢੀਂ ਜ਼ੋਰ ਲਵਾ ਕੇ اک ہور ਬੰਦੇ ਨਾਲ।
توں کل بڑا زور لایا بندیاں نال، باقی کھوتے۔
ਆਹ। ਚੱਲ। اودوں ایہنوں میں نا کہندا رہیا میں جھوٹا کڈھ لئیے۔ ہیں؟ بہت ایہنے جھوٹا کڈھیا نئیں ریڑھے تے۔ ਚੱਲ ਚੱਲ۔
چل وی لتری ریڑھ۔ تیری بھکھ نہیں۔
زور لاؤنا پینا نا۔ چلو ਸੰਧੂ ਸਾਹਿਬ, ਵੇਖਿਓ کتے سدھا کندھ 'ਚ نہ ماردا اے۔ آ گیا میں بس۔ اوئے، اوہ اوتھے بیٹھے زور لائی جاندا ای۔